ਬਠਿੰਡਾ ਦੇ ਮਾਡਲ ਟਾਊਨ ਗੁਰਦੁਆਰਾ ਸਾਹਿਬ ਦੇ ਨੇੜਿਓਂ ਲੁੱਟਾਂ ਖੋਹਾਂ ਕਰਨ ਵਾਲੇ ਦੋ ਕੀਤੇ ਥਾਣਾ ਸਿਵਲ ਲਾਈਨ ਪੁਲਿਸ ਪਾਰਟੀ ਵੱਲੋਂ ਗ੍ਰਿਫਤਾਰ, ਦੋ ਮੋਬਾਈਲ ਫੋਨ ਇੱਕ ਅਤੇ ਇੱਕ ਐਕਟਿਵਾ ਲਈ ਕਬਜ਼ੇ ਵਿੱਚ। ਮੰਗਲਵਾਰ ਨੂੰ ਸਾਢੇ ਦਸ ਵਜੇ ਦੇ ਲਗਭਗ ਥਾਣਾ ਸਿਵਲ ਲਾਈਨ ਦੇ ਏਐਸਆਈ ਗੁਰਸਾਹਿਬ ਸਿੰਘ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਉਹਨਾਂ ਵੱਲੋਂ ਮੁਖਬਰੀ ਦੇ ਆਧਾਰ ਤੇ ਥਾਣਾ ਸਿਵਲ ਲਾਈਨ ਵਿਖੇ ਮਾਮਲਾ ਦਰਜ ਕੀਤਾ ਗਿਆ ਕਿ ਕੁਝ ਵਿਅਕਤੀ ਲੁੱਟਾਂ ਖੋਹਾਂ ਦਾ ਕੰਮ ਕਰਦੇ ਹਨ, ਤਾਂ ਉਹਨਾਂ ਵੱਲੋਂ ਮਾਮਲਾ ਆਪਣਾ ਦਰਜ ਕਰਨ ਤੋਂ ਬਾਅਦ ਗੁਰਦੁਆਰਾ ਸਾਹਿਬ ਮਾਡਲ ਮਾਡਲ ਟਾਊਨ ਦੇ ਨੇੜੇ ਇੱਕ ਨਾਕਾਬੰਦੀ ਕੀਤੀ ਗਈ ਅਤੇ ਜਿਸ ਦੇ ਵਿੱਚ ਇੱਕ ਐਕਟਿਵਾ ਤੇ ਆਉਂਦੇ ਦੋ ਵਿਅਕਤੀਆਂ ਨੂੰ ਉਹਨਾਂ ਵੱਲੋਂ ਗ੍ਰਿਫਤਾਰ ਕੀਤਾ ਗਿਆ, ਜਿਨ੍ਹਾਂ ਦੇ ਕੋਲੋਂ ਦੋ ਦੋ ਮੋਬਾਈਲ ਫੋਨ ਚੋਰੀ ਦੇ ਬਰਾਮਦ ਕੀਤੇ ਗਏ ਅਤੇ ਐਕਟਿਵਾ ਇਹ ਕਿਸੇ ਵਿਅਕਤੀ ਦੀ ਮੰਗ ਕੇ ਲਏ ਹਨ। ਇਹ ਸਾਰਾ ਕੁਝ ਉਹਨਾਂ ਵੱਲੋਂ ਥਾਣਾ ਸਿਵਲ ਲਾਈਨ ਵਿਖੇ ਵਿਖੇ ਇੱਕ ਵਾਰੀ ਅ- ਅ- ਰੱਖਿਆ ਗਿਆ ਹੈ ਅਤੇ ਬਾਕੀ ਇਸ ਮਾਮਲੇ ਦੀ ਉਹਨਾਂ ਵੱਲੋਂ ਜਾਂਚ ਕੀਤੀ ਜਾ ਰਹੀ ਹੈ। ਅਸੀਂ ਅਸੀਂ ਦਿਖਾ ਰਹੇ ਹਾਂ ਥਾਣਾ ਸਿਵਲ ਲਾਈਨ ਦੀਆਂ ਸਾਰੀਆਂ ਤਸਵੀਰਾਂ, ਜਿੱਥੇ ਲੁੱਟਾਂ ਖੋਹਾਂ ਕਰਨ ਵਾਲੇ ਦੋ ਥਾਣਾ ਸਿਵਲ ਲਾਈਨ ਦੀ ਆਪਣਾ ਪੁਲਿਸ ਪਾਰਟੀ ਵੱਲੋਂ ਗ੍ਰਿਫਤਾਰ ਕੀਤੇ ਗਏ ਹੈ।
ਕਿਹੜਾ ਥਾਣਾ ਆਪਣਾ?
ਮੇਰਾ ਨਾਮ ਐਸਆਈ ਗੁਰਸਾਹਿਬ ਸਿੰਘ ਜੀ, ਥਾਣਾ ਸਿਵਲ ਲਾਈਨ ਬਠਿੰਡਾ। ਕੱਲ ਮੈਂ ਨਾਕਾਬੰਦੀ ਦੇ ਸੰਬੰਧ ਵਿੱਚ ਫੇਸ ਵਨ ਮਾਡਲ ਟਾਊਨ ਗੁਰਦੁਆਰਾ ਸਾਹਿਬ ਕੋਲ ਮੌਜੂਦ ਸੀ ਤਾਂ ਮੇਰੇ ਕੋਲ ਸੀਕ੍ਰੇਟ ਇਨਫੋਰਮੇਸ਼ਨ ਆਈ ਕਿ ਗੌਰਵ ਕੁਮਾਰ ਪੁੱਤਰ ਸੰਜੇ ਕੁਮਾਰ ਵਾਸੀ ਪਰਜਾਪਤ ਕਲੋਨੀ ਬਠਿੰਡਾ ਅਤੇ ਅਮਰਜੀਤ ਸਿੰਘ ਪੁੱਤਰ ਮੰਗਾ ਸਿੰਘ ਵਾਸੀ ਗੋਬਿੰਦਪੁਰਾ, ਜੋ ਰਾਹਗੀਰ ਔਰਤਾਂ ਤੇ ਬਜ਼ੁਰਗਾਂ ਤੋਂ ਤੁਰੇ ਜਾਂਦੇ ਤੇ ਮੋਬਾਈਲ ਫੋਨ ਝਪਟ ਕੇ ਅੱਗੇ ਜਾ ਕੇ ਵੇਚ ਦਿੰਦੇ ਆ। ਜੋ ਸੀਕ੍ਰੇਟ ਇਨਫੋਰਮੇਸ਼ਨ ਤੇ ਮੁਕੱਦਮਾ ਦਰਜ ਕਰਵਾ ਕੇ ਨਾਕਾਬੰਦੀ ਕੀਤੀ। ਦੌਰਾਨੇ ਨਾਕਾਬੰਦੀ ਇਹਨਾਂ ਨੂੰ ਸਕੂਟਰੀ ਸਮੇਤ ਕਾਬੂ ਕਰਕੇ ਇਹਨਾਂ ਦੀ ਕਬਜ਼ਾ ਵਿੱਚੋਂ ਇੱਕ ਮੋਬਾਈਲ ਫੋਨ ਰੈਡਮੀ, ਇੱਕ mobile phone Poco Poco company ਦਾ, ਦੋ ਮੋਬਾਈਲ ਫੋਨ ਬਰਾਮਦ ਕੀਤੇ ਸਮੇਤ ਸਕੂਟਰੀ ਬਰਾਮਦ ਕਰਕੇ ਬੰਦ ਹਵਾਲਾ ਥਾਣਾ ਕਰਾਏ।
ਤੇ ਸਕੂਟਰੀ ਹੈ ਜੀ, ਉਹ ਕਿਹਦੀ ਹੈ?
ਇਹ ਸਕੂਟਰੀ ਪੁੱਛਗਿੱਛ ਦੇ ਵਿੱਚ ਇਹੀ ਆਇਆ ਵੀ ਇਹ ਗੋਬਿੰਦਪੁਰਾ ਪਿੰਡ ਤੋਂ ਕਿਸੇ ਤੋਂ ਮੰਗ ਕੇ ਲੈ ਕੇ ਆਇਆ ਆਪਦੇ ਦੋਸਤ ਤੋਂ।
ਤੇ ਕੀ ਕੰਮ ਕਾਰ ਕਰਦੇ ਵੈਸੇ?
ਕੰਮ ਕਾਰ ਕੁਛ ਨਹੀਂ ਜੀ, ਨਸ਼ੇ ਪੱਤੇ ਵਾਲੇ, ਬਸ ਇਹੀ ਕੰਮ ਹੈ ਇਹਨਾਂ ਦਾ।
ਹੋਰ ਵੀ ਨਸ਼ਾ ਕਰਦੇ ਆ?
ਹਾਂ, ਦੱਸਣ ਮੁਤਾਬਕ, ਇਹਨਾਂ ਦੀ ਪੁੱਛਗਿੱਛ ਮੁਤਾਬਕ ਕੋਈ ਨਸ਼ੇ ਦੇ ਆਦੀ ਹੈ, ਚਿੱਟਾ ਵਗੈਰਾ ਲਾਉਣ ਦੇ ਆਦੀ ਹੈ।
ਕਿੰਨੀ ਕੁ ਉਮਰ ਹੈ ਇਹਨਾਂ ਦੀ?
ਉਹ ਇੱਕ ਦੀ ਛੱਬੀ ਸਾਲ ਹੈ ਜੀ, ਇੱਕ ਦੀ ਚੌਵੀ ਸਾਲ।
ਪਹਿਲਾਂ ਵੀ ਕੋਈ ਮੁਕੱਦਮੇ?
ਪੁੱਛਗਿੱਛ ਦੇ ਵਿੱਚ ਤਾਂ ਪਹਿਲਾਂ ਕੋਈ ਮੁਕੱਦਮਾ ਇਹਨਾਂ ਦੇ ਖਿਲਾਫ ਹਜੇ ਦਰਜ ਹੈ ਨਹੀਂ।
ਤੇ ਆਪਸ ਵਿੱਚ ਇਹ ਦਾ ਜਾਣ ਪਛਾਣ ਕੀ ਹੈ?
ਜਾਣ ਪਛਾਣ ਆਪਸ ਵਿੱਚ ਇੱਕ ਦੂਜੇ ਕੋਲੇ ਆਉਂਦੇ ਜਾਂਦੇ ਆ ਜੀ, ਕੋਈ ਇਕੱਠੇ ਨਸ਼ਾ ਪੱਤਾ ਕਰਦੇ ਕਰਕੇ ਇਹਨਾਂ ਦੀ ਆਪਸ ਵਿੱਚ ਦੋਸਤੀ ਸੀ।
ਅਗਲੀ ਕਾਰਵਾਈ ਕਿਸ ਤਰ੍ਹਾਂ ਦੀ ਕੀਤੀ ਜਾਂਦੀ ਹੈ?
ਅਗਲੀ ਕਾਰਵਾਈ ਜੀ ਪੇਸ਼ ਅਦਾਲਤ ਕਰਕੇ ਬਸ ਜੁਡੀਸ਼ੀਅਲ ਛੱਡਾਂਗੇ, ਹੋਰ ਪੁੱਛਗਿੱਛ ਦੇ ਵਿੱਚ ਇਹਨਾਂ ਦੀ ਕੁਛ ਨਹੀਂ।